ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਘੈਂਟ ਘੈਂਟ ਵੀਡੀਓ ਦੇਖਣ ਲਈ। ਬਾਕੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਪਲੀਜ਼। ਤੇ ਮੈਂ ਇੱਥੇ ਸ਼ਾਮ ਦਾ ਟਾਈਮ ਹੋ ਗਿਆ ਜੀ ਸਾਢੇ ਪੰਜ ਤੇ ਮੈਂ ਲੱਗੀ ਹੋਈ ਸੀਗੀ ਜੀ ਧਾਰਾਂ ਕੱਢਣ। ਤੇ ਬਾਕੀ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਕਿਉਂਕਿ ਇਹ ਜਿਹੜੀ ਸਾਡੀ ਮੱਝ ਆ, ਇਹਦਾ ਇਹ ਜਦੋਂ ਤਾਜ਼ੀ ਸੂਈ ਸੀਗੀ ਤਾਂ ਉਦੋਂ ਇਹਦਾ ਕੱਟਾ ਮਰ ਗਿਆ ਸੀਗਾ ਤੇ ਇਹ ਖੜ੍ਹਦੀ ਬਹੁਤ ਔਖੀ ਸੀਗੀ। ਤੇ ਵੀਡੀਓ ਦੇ ਨਾਲ ਹੈ ਨਾ ਬਣੇ ਰਹੋ ਤੇ ਦੱਸਦੇ ਆ ਤੁਹਾਨੂੰ ਅੱਗੇ ਅੱਗੇ ਕੀ ਆਪਾਂ ਇਹਨਾਂ ਨੂੰ ਇਹਨੂੰ ਕੀ ਦਵਾਈ ਦਿੱਤੀ ਆ ਤੇ ਕੀ ਆਪਾਂ ਇਹਨੂੰ ਉਹ ਕਰਿਆ ਵੀ ਕਾਹਦੇ ਨਾਲ ਇਹ ਖੜ੍ਹਨ ਲੱਗੀ ਆ। ਤੇ ਬਾਕੀ ਹਾਂ, ਹੁਣ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਤਾਂ ਵਧੀਆ ਖੜ੍ਹ ਜਾਂਦੀ ਆ। ਆਪਾਂ ਇਹਦੇ ਕੋਈ ਵੀ ਟੀਕਾ ਨਹੀਂ ਲਾਉਂਦੇ ਹੈਗੇ, ਕਿਉਂਕਿ ਨਹੀਂ ਤਾਂ ਕਾਫੀ ਜ਼ਿਆਦਾ ਮੱਝਾਂ ਹੁੰਦੀਆਂ ਨੇ ਕਿ ਟੀਕਾ ਲਵਾਉਂਦੀਆਂ ਨੇ ਜਾਂ ਫਿਰ ਮੂਹਰੇ ਕਿਸੇ ਨੂੰ ਖੜ੍ਹਾਉਂਦੀਆਂ ਨੇ। ਤੇ ਆਪਣੀ ਇਹ ਮੱਝ ਆ ਜਿਹੜੀ ਬਿਨਾਂ ਟੀਕੇ ਤੋਂ ਤੇ ਬਿਨਾਂ ਕਿਸੇ ਨੂੰ ਮੂਹਰੇ ਖੜ੍ਹਾਏ ਤੋਂ ਖੜ੍ਹ ਜਾਂਦੀ ਆ। ਆਪਾਂ ਇਹਨੂੰ ਦਵਾਈ ਚਾਰੀ ਸੀਗੀ ਤੇ ਮੈਂ ਤੁਹਾਨੂੰ ਉਹ ਦਵਾਈ ਦਾ ਨਾਮ ਦੱਸਦੀ ਹਾਂ। ਤੇ ਇੱਥੇ ਆ ਜਿਹੜੀ ਸਾਈਡ ਦੇ ਉੱਤੇ ਆਪਾਂ ਫੋਟੋ ਲਾਈ ਹੋਈ ਆ, ਇਹ ਹੈਗੀ ਆ ਜੀ ਉਹ ਦਵਾਈ। ਤੇ ਇਹਨੂੰ ਆਪਾਂ ਤੁਸੀਂ ਇਹ ਇੱਕ ਲੀਟਰ ਦੀ ਪੈਕਿੰਗ ਦੇ ਵਿੱਚ ਆਉਂਦੀ ਆ। ਹਾਂਜੀ, ਜਿਹੜਾ ਇਹਦਾ ਨਾਮ ਆ ਜੀ ਉਹ ਹੈਗਾ ਇਨਰਡਾਈਨਾ ਐਡਵਾਂਸ। ਤੇ ਤੁਸੀਂ ਇਹ ਦੇਖ ਸਕਦੇ ਹੋ, ਇਹ ਹੈ ਨਾ ਇੱਕ ਲੀਟਰ ਦੀ ਪੈਕਿੰਗ ਦੇ ਵਿੱਚ ਆਉਂਦੀ ਆ। ਤੇ ਆਪਾਂ ਇਹ ਜਿਹੜੀ ਆ ਮੱਝ ਨੂੰ ਇਹ ਆਪਾਂ ਇੱਕ ਟਾਈਮ ਦੇਣੀ ਹੁੰਦੀ ਆ। ਇਹ ਆਪਾਂ ਦੋ ਲੀਟਰ ਚਾਰਨੀ ਹੁੰਦੀ ਆ ਤੇ ਇੱਕ ਟਾਈਮ ਇਹ ਆਪਾਂ ਦੇਣੀ ਹੁੰਦੀ ਆ। ਕਿ ਇਹਦੇ ਉੱਤੇ ਇੱਕ ਔਰੇਂਜ ਕਲਰ ਦਾ ਢੱਕਣ ਵੀ ਆਉਂਦਾ ਹੈ ਤੇ ਉਹਦੇ ਉੱਤੇ ਹੈ ਨਾ ਇਹਦੇ ਐਮ ਐਲ ਬਣੇ ਹੋਏ ਹੁੰਦੇ ਨੇ ਤੇ ਆਪਾਂ ਇਹ ਸੌ ਸੌ ਐਮ ਐਲ ਦੇਣੀ ਹੁੰਦੀ ਆ। ਤੇ ਤੁਸੀਂ ਇਹ ਦੇ ਸਕਦੇ ਹੋ ਤੇ ਤੁਸੀਂ ਦੇ ਦੇ ਕੇ ਦੇਖ ਸਕਦੇ ਹੋ, ਕਿਉਂਕਿ ਮੈਂ ਆ ਜਿਹੜਾ ਇਹ ਇਹ ਮੱਝ ਨੂੰ ਆਪਾਂ ਜ਼ਰੂਰ ਦਿੱਤੀ ਆ ਤੇ ਫੇਰ ਹੀ ਇਹ ਖੜ੍ਹਨ ਲੱਗੀ ਆ, ਕਿਉਂਕਿ ਸਾਨੂੰ ਡਾਕਟਰ ਲਿਖ ਕੇ ਦੇ ਕੇ ਗਏ ਸੀਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਹੁਣ ਮੱਝ ਵਧੀਆ ਨਾ ਆਰਾਮ ਦੇ ਨਾਲ ਖੜ੍ਹ ਜਾਂਦੀ ਹੈ। ਚਲੋ ਮਾੜਾ ਮੋਟਾ ਤਾਂ ਕਰਦੀ ਹੁੰਦੀ ਆ, ਬਾਕੀ ਉਹ ਨਹੀਂ ਹੈਗਾ ਕਿ ਹਾਂਜੀ ਇਹ ਲੱਤਾਂ ਬਹੁਤ ਮਾਰਦੀ ਆ ਜਾਂ ਇਹ ਵੀ ਆਪਣੇ ਕਿਸੇ ਨੂੰ ਮੂਹਰੇ ਖੜ੍ਹਾਉਂਦੀ ਹੈ, ਕਿਉਂਕਿ ਐਂ ਆ ਜਦੋਂ ਆਪਾਂ ਧਾਰ ਕੱਢਣੀ ਹੁੰਦੀ ਆ, ਆਪਾਂ ਨੂੰ ਇੱਦਾਂ ਹੁੰਦਾ ਹੈ ਕਿ ਆਪਾਂ ਫਟਾਫਟ ਧਾਰ ਕੱਢ ਕੇ ਪਰੇ ਹੋਈਏ। ਤੇ ਇਹ ਫਿਰ ਨਹੀਂ ਹਾਂ ਆਪਾਂ ਨੂੰ ਇੱਕ ਜਣੇ ਨੂੰ ਦੇਖਣਾ ਪੈਂਦਾ ਵੀ ਹਾਂਜੀ ਕੋਈ ਨਾ ਕੋਈ ਹੋਊਗਾ ਤੇ ਮੂਹਰੇ ਮੱਝ ਦੇ ਖੜੂਗਾ ਜਾਂ ਹੈ ਨਾ ਜਾਂ ਇਹਨੂੰ ਦਾਣਾ ਭੁੱਕੂਗਾ ਜਾਂ ਕੁਛ ਵੀ। ਸੰਨੀ ਮੈਂ ਜ਼ਰੂਰ ਕੀਤੀ ਆ, ਜਦੋਂ ਅਸੀਂ ਪੱਠੇ ਪਾ ਕੇ ਜਾਂ ਸੰਨੀ ਕਰਕੇ ਫਿਰ ਉਸ ਤੋਂ ਬਾਅਦ 'ਚ ਇਹ ਜ਼ਰੂਰ ਜਾਂਦੀ ਖੜ੍ਹਨ ਲੱਗ ਗਈ। ਤੇ ਪਹਿਲਾਂ ਨਹੀਂ ਸੀ ਇਹ ਖੜ੍ਹਦੀ ਹੈਗੀ। ਜਿਹੜੀ ਇਨਰਡਾਈਨ ਐਡਵਾਂਸ ਆ, ਇਹ ਤੁਸੀਂ ਇਹਨੂੰ ਦਾਣੇ ਦੇ ਵਿੱਚ ਵੀ ਦੇ ਸਕਦੇ ਹੋ ਜਾਂ ਆਟੇ ਦੇ ਵਿੱਚ ਜਿਹੜਾ ਪੇੜਾ ਜਿਹਾ ਬਣਾ ਕੇ ਹੁੰਦਾ, ਜਾਂ ਤੁਸੀਂ ਉੱਦਾਂ ਵੀ ਦੇ ਸਕਦੇ ਹੋ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਤੁਹਾਡੀ ਮੱਝ ਜਾਂ ਗਾਂ ਇਹ ਮਤਲਬ ਖਾ ਸਕਦੀ ਆ, ਇਹ ਤੁਸੀਂ ਉੱਦਾਂ ਉਹਨੂੰ ਦੇ ਸਕਦੇ ਹੋ।
ਅਤੇ ਇਹ ਜਿਹੜਾ ਹੈਗਾ ਜੀ, ਇਹ ਮੇਰਾ ਆਪਦਾ ਐਕਸਪੀਰੀਅੰਸ ਆ, ਕਿਉਂਕਿ ਆਪ ਅਸੀਂ ਖੁਦ ਵਰਤੀ ਹੋਈ ਆ ਅਤੇ ਆਪਾਂ ਤੁਹਾਨੂੰ ਅੱਗੇ ਤਾਂ ਹੀ ਇਹ ਦੱਸੀ ਆ। ਅਤੇ ਜੇ ਅਸੀਂ ਨਾ ਵਰਤੀ ਹੁੰਦੀ ਸ਼ਾਇਦ ਅਸੀਂ ਨਾ ਦੱਸਦੇ। ਇਹ ਸਾਡਾ ਆਪਦਾ ਐਕਸਪੀਰੀਅੰਸ ਆ, ਇਹ ਅਸੀਂ ਆਪ ਵਰਤੀ ਆ ਅਤੇ ਤਾਂ ਹੀ ਤੁਹਾਡੇ ਤੱਕ ਅਸੀਂ ਇਹ ਸ਼ੇਅਰ ਕੀਤੀ ਆ। ਮੈਂ ਕਿਹਾ ਚਲੋ ਹਾਂ ਆਪਾਂ ਸ਼ੇਅਰ ਕਰਦੇ ਹਾਂ ਕਿ ਅੱਗੇ ਕਿਸੇ ਨੂੰ ਵੀ ਇਹ ਜਾਂਦੀ ਚਾਹੀਦੀ ਹੋਵੇ ਤਾਂ ਆਪਣੇ ਕਿਸੇ ਵੀ ਮੈਡੀਕਲ ਤੋਂ ਇਹ ਮਿਲ ਸਕਦੀ ਆ। ਅਤੇ ਤੁਸੀਂ ਇਹਦੀ ਚਾਹੇ ਸਕਰੀਨਸ਼ੋਟ ਲੈ ਲਓ ਜਾਂ ਜਿੱਦਾਂ ਵੀ ਮਰਜ਼ੀ ਕਰ ਲਓ, ਚਾਹੇ ਨਾਮ ਦੱਸ ਕੇ ਇਹ ਤੁਸੀਂ ਕਿਸੇ ਵੀ ਮੈਡੀਕਲ ਤੋਂ ਆ ਜਿਹੜਾ ਉਹ ਆਪਦੇ ਲਿਆ ਸਕਦੇ ਹੋ, ਕਿਉਂਕਿ ਹਰ ਇੱਕ ਮੈਡੀਕਲ ਤੋਂ ਮਿਲ ਜਾਣੀ ਆ ਇਹ।
ਹਾਂਜੀ, ਅੱਜ ਦੀ ਵੀਡੀਓ ਇੰਨਾ ਹੀ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਫੁੱਲ ਵਾਚ ਕੀਤੀ ਆ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ। ਅਤੇ ਬਾਕੀ ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਅਤੇ ਮੈਂ ਹੁਣ ਇਹ ਧਾਰ ਕੱਢ ਲਵਾਂ ਅਤੇ ਬਾਕੀ ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ।